ਕਈ ਨੌਜਵਾਨ ਲੱਖਾਂ ਰੁਪਏ ਗਵਾ ਚੁੱਕੇ ਨੇ। ਉਹਨਾਂ ਨੂੰ ਸੁਨਹਿਰੇ ਸੁਪਨੇ ਦਿਖਾਏ ਜਾਂਦੇ ਨੇ ਬਾਹਰ ਭੇਜਣ ਦੇ ਤੇ ਉਸ ਤੋਂ ਬਾਅਦ ਏਜੰਟ ਰਫੂ ਚੱਕਰ ਹੋ ਜਾਂਦੇ ਨੇ। ਅਜਿਹਾ ਹੀ ਇੱਕ ਮਾਮਲਾ ਦੋ ਹਜ਼ਾਰ ਚੌਦਾਂ ਦੇ ਵਿੱਚ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕੀ ਲੱਖ ਠੱਗ ਕੇ ਏਜੰਟ ਫਰਾਰ ਹੋ ਗਿਆ ਸੀ। ਪਰ ਹੁਣ ਦਸ ਸਾਲਾਂ ਬਾਅਦ ਪੁਲਿਸ ਨੇ ਗੁੱਥੀ ਸੁਲਝਾ ਲਈ ਹੈ। ਜਲੰਧਰ ਦੇ ਨੇੜੇ ਪਿੰਡ 'ਚ ਰਹਿਣ ਵਾਲੀ ਇਸ ਔਰਤ ਨੂੰ ਕਾਬੂ ਕੀਤਾ ਹੈ, ਜਿਸ ਨੇ ਆਪਣੇ ਪਤੀ ਦੇ ਨਾਲ ਮਿਲ ਕੇ ਇੱਕੀ ਲੱਖ ਰੁਪਏ ਦੀ ਠੱਗੀ ਮਾਰੀ ਸੀ। ਇਹ ਮਾਮਲਾ ਸਨ ਦੋ ਹਜ਼ਾਰ ਚੌਦਾਂ ਦੀ ਹੈ, ਜਦੋਂ ਇਸ ਦੀ ਰਿਪੋਰਟ ਲਿਖਵਾਈ ਗਈ ਸੀ। ਸੁਣੋ ਕੀ ਹੈ ਉੱਚ ਪੁਲਿਸ ਅਧਿਕਾਰੀ ਦਾ ਕਹਿਣਾ, ਕਿਵੇਂ ਇਸ ਨੂੰ ਫੜਿਆ ਗਿਆ।
ਹੈ ਕੀ ਇਹ ਮਾਮਲਾ?
ਇਹਦਾ ਨਾਂ ਹੈਗਾ ਮਨਪ੍ਰੀਤ ਕੌਰ, ਪਤਨੀ ਹੈਗੀ ਬਲਬੀਰ ਚੰਦ, ਪਿੰਡ ਦਾ ਹੈਗਾ ਭੱਦੋਂ, ਜਲੰਧਰ ਚ ਪੈਂਦਾ ਹੈਗਾ।
ਹੂੰ। ਜੀ।
ਇਹਨੇ ਇੱਕੀ ਲੱਖ ਦੀ ਠੱਗੀ ਮਾਰੀ ਸੀ, ਏਜੰਟ ਦਾ ਕੰਮ ਕਰਦੀ ਸੀ।
ਜੀ। ਜੀ।
ਇਹਦਾ ਨਾਲ ਘਰ ਵਾਲਾ ਸੀਗਾ, ਘਰ ਵਾਲੇ ਦੀ ਡੈਥ ਹੋ ਗਈ।
ਜੀ।
ਇਹ ਸੀ ਪੀਓ ਹੁਣ।
ਹਾਂਜੀ।
ਇਹ ਗੱਲ ਚੌਦਾਂ ਦੀ ਹੈ ਜੀ।
ਜੀ।
ਤੇ ਇਹਨੂੰ ਆਪਾਂ ਨੌ ਤਰੀਕ ਨੂੰ ਗ੍ਰਿਫਤਾਰ ਕੀਤਾ ਜੀ ਧੂਰਕੋਟ ਤੋਂ, ਇਹਦੇ ਪੇਕੇ ਪਿੰਡ ਤੋਂ।
ਅੱਛਾ ਜੀ। ਉਹਦੇ ਬਾਹਰ ਵਿਦੇਸ਼ ਭੇਜਣ ਦੇ ਮਾਮਲੇ 'ਚ ਨੇ?
ਹਾਂ ਵੀਰੇ, ਰਣਜੀਤ ਸਿੰਘ ਸੀ ਮੁੰਡਾ ਉੱਥੋਂ ਦਾ, ਚੱਕਰ ਦਾ ਜੀ, ਜਿਹਨੂੰ ਬਾਹਰ ਭੇਜਣਾ ਸੀ ਇਹਨਾਂ ਨੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਕੋਈ ਹੋਈ ਪੇਮੈਂਟ ਦੀ ਕੋਈ ਰਿਕਵਰੀ ਹੋਈ?
ਨਹੀਂ, ਰਿਕਵਰੀ ਕੋਈ ਨਹੀਂ ਹੋਈ ਜੀ।
ਅੱਛਾ, ਰਿਕਵਰੀ ਕੋਈ ਨਹੀਂ ਹੋਈ।
ਨਹੀਂ।
ਤੇ ਮਤਲਬ ਦੋ ਹਜ਼ਾਰ ਚੌਦਾਂ ਤੋਂ ਹੀ ਇਹ ਭਗੌੜੀ ਸੀ?
ਇਹ ਹਾਂ, ਉਦੋਂ ਭਗੌੜੀ ਸੀ, ਅਠਾਰਾਂ ਚ ਪੀਓ ਹੋ ਗਈ ਸੀ।
ਅੱਛਾ ਜੀ।
ਹਾਂਜੀ।
ਤੇ ਹੁਣ ਫੜ ਕੇ?
ਹਾਂ, ਨੌ ਤਰੀਕ ਨੂੰ ਫੜ ਕੇ ਕੱਲ੍ਹ ਪੇਸ਼ ਕੀਤੀ ਸੀ, ਇੱਕ ਦਿਨ ਰਿਮਾਂਡ ਸੀਗਾ ਜੀ, ਅੱਜ ਪੇਸ਼ ਕੋਰਟ 'ਚ ਪੇਸ਼ ਕਰ ਰਹੇ ਹਾਂ।
ਜੀ। ਕੁਛ ਪਤਾ ਲੱਗਿਆ ਕਿ ਇਹਨੇ ਹੋਰ ਵੀ ਇੱਦਾਂ ਦੇ ਕੇਸ ਕੀਤੇ ਆ ਕੋਈ?
ਨਹੀਂ, ਹੋਰ ਤਾਂ ਕੋਈ ਦੱਸਿਆ ਨਹੀਂ ਇਹਨੇ ਕੋਈ ਜੀ।
ਅੱਛਾ, ਅੱਗੇ ਪੁੱਛਗਿੱਛ ਹੋਊਗੀ ਫਿਰ ਪਤਾ ਲੱਗੂ।
ਹਾਂ, ਹੋਊਗਾ ਫਿਰ ਪਤਾ ਲੱਗੂ ਜੀ।
ਇਹ ਨਾ ਦੋ ਹਜ਼ਾਰ ਚੌਦਾਂ ਦੀ ਗੱਲ ਆ।
ਹੂੰ।
ਇਹ ਮੇਰੇ ਹਸਬੈਂਡ ਨੇ ਠੱਗੀ ਮਾਰੀ ਸੀਗੀ ਇੱਕੀ ਲੱਖ ਦੀ, ਪਤਾ ਨਹੀਂ ਇੱਕੀ ਲੱਖ ਦੀ ਸੀ ਕਿੰਨੀ ਸੀਗੀ, ਮੈਨੂੰ ਇਸ ਗੱਲ ਦਾ ਨਹੀਂ ਪਤਾ।
ਅੱਛਾ। ਹਾਂਜੀ।
ਉਹਨਾਂ ਦੇ ਦੋ ਤਿੰਨ ਵਿਆਹ ਸੀਗੇ ਤੇ ਮਤਲਬ ਕਿ ਪਤਾ ਹੀ ਨਹੀਂ ਉਹ ਕਿੱਥੇ ਪੈਸਾ ਲੈ ਕੇ ਜਾਂਦੇ ਸੀ, ਕਿੱਥੇ ਨਹੀਂ।
ਹੂੰ।
ਇੱਕ ਤਾਂ ਉਹਨਾਂ ਦਾ ਦਿੱਲੀ ਵਿਆਹ ਹੋਇਆ ਸੀਗਾ, ਇੱਕ ਉਹਨਾਂ ਦਾ ਪਿੰਡ ਹੋਇਆ ਸੀਗਾ ਸ਼ਾਹਕੋਟ ਦੇ ਨਾਲ ਭੱਦੋ ਪਿੰਡ।
ਹਾਂ। ਅੱਛਾ।
ਤੇ ਇਹ ਇਹਨਾਂ ਨੇ ਦੱਸਣੀ ਕਿਹਨੂੰ ਕਹਿੰਦੇ ਆ, ਉਦੋਂ ਰਹਿੰਦੇ ਮੇਰੇ ਨਾਲ ਸੀਗੇ ਉਸ ਟਾਈਮ ਜਦੋਂ ਇਹਨਾਂ ਨੇ ਠੱਗੀ ਮਾਰੀ ਆ ਚੱਕਰ ਵਾਲਿਆਂ ਨੇ।
ਹੂੰ।
ਤੇ ਉਹਨਾਂ ਨੇ ਸਿਰਫ ਮੇਰੇ ਰਹਿਣ ਕਾਰਨ ਹੀ ਉਹਨਾਂ ਦੇ ਨਾਲ ਮਤਲਬ ਕਿ ਉਹਨਾਂ ਨੇ ਮੇਰਾ ਨਾਂ ਲਿਖਵਾ ਤਾ, ਪਰ ਮੈਨੂੰ ਇਸ ਬਾਰੇ ਕੁਛ ਨਹੀਂ ਸੀ ਪਤਾ ਕਿ ਮੇਰੇ 'ਤੇ ਇੱਦਾਂ ਕੋਈ ਪਰਚਾ ਹੈਗਾ ਵਾ।
ਹਾਂ। ਹਾਂ।
ਮੈਨੂੰ ਆਹ ਜਿੱਦੇ ਦਾ ਵੀ ਮਤਲਬ ਕਿ ਹੁਣ ਪਤਾ ਲੱਗਿਆ ਵੀ ਮੇਰੇ 'ਤੇ ਮੇਰਾ ਵੀ ਨਾਂ ਲਿਖਾਇਆ ਹੋਇਆ ਸੀਗਾ।
ਅੱਛਾ।
ਇਸ ਤੋਂ ਜ਼ਿਆਦਾ ਮੈਨੂੰ ਕੁਛ ਨਹੀਂ ਪਤਾ ਸੀਗਾ।
ਤੇ ਘਰ ਵਾਲਾ ਕਿੱਥੇ ਤੁਹਾਡਾ?
ਘਰ ਵਾਲੇ ਦੀ ਡੈਥ ਹੋ ਗਈ, ਜਿਨ੍ਹਾਂ ਨੇ ਕੇਸ ਕੀਤਾ ਉਹਨਾਂ ਦੀ ਵੀ ਡੈਥ ਹੋ ਗਈ।
ਅੱਛਾ। ਤੇ ਜਿਹਨਾਂ ਜਿਹੜਾ ਰੁਪਈਆ ਸੀਗਾ ਉਹਦੇ ਬਾਰੇ ਤੁਹਾਨੂੰ ਕੁਛ ਨਹੀਂ ਪਤਾ?
ਨਹੀਂ, ਉਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ। ਉਹ ਦਿੱਲੀ ਚਲੇ ਜਾਂਦੇ ਸੀ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ, ਮੁੜਦੇ ਹੀ ਨਹੀਂ ਸੀਗੇ।
ਠੀਕ ਹੈ। ਕਿੰਨੀ ਦੇਰ ਹੋ ਗਈ ਡੈਥ ਹੋਈ ਨੂੰ ਘਰ ਵਾਲੇ ਦੀ?
ਮੈਂ ਤਾਂ ਮੇਰੇ ਬੱਚੇ, ਹਾਂਜੀ, ਦੋ ਹਜ਼ਾਰ ਅਠਾਰਾਂ 'ਚ।
ਦੋ ਹਜ਼ਾਰ ਅਠਾਰਾਂ 'ਚ ਡੈਥ ਹੋ ਗਈ ਸੀ।
ਹਾਂਜੀ।
ਕਈ ਨੌਜਵਾਨ ਲੱਖਾਂ ਰੁਪਏ ਗਵਾ ਚੁੱਕੇ ਨੇ। ਉਹਨਾਂ ਨੂੰ ਸੁਨਹਿਰੇ ਸੁਪਨੇ ਦਿਖਾਏ ਜਾਂਦੇ ਨੇ ਬਾਹਰ ਭੇਜਣ ਦੇ ਤੇ ਉਸ ਤੋਂ ਬਾਅਦ ਏਜੰਟ ਰਫੂ ਚੱਕਰ ਹੋ ਜਾਂਦੇ ਨੇ। ਅਜਿਹਾ ਹੀ ਇੱਕ ਮਾਮਲਾ ਦੋ ਹਜ਼ਾਰ ਚੌਦਾਂ ਦੇ ਵਿੱਚ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕੀ ਲੱਖ ਠੱਗ ਕੇ ਏਜੰਟ ਫਰਾਰ ਹੋ ਗਿਆ ਸੀ। ਪਰ ਹੁਣ ਦਸ ਸਾਲਾਂ ਬਾਅਦ ਪੁਲਿਸ ਨੇ ਗੁੱਥੀ ਸੁਲਝਾ ਲਈ ਹੈ। ਜਲੰਧਰ ਦੇ ਨੇੜੇ ਪਿੰਡ 'ਚ ਰਹਿਣ ਵਾਲੀ ਇਸ ਔਰਤ ਨੂੰ ਕਾਬੂ ਕੀਤਾ ਹੈ, ਜਿਸ ਨੇ ਆਪਣੇ ਪਤੀ ਦੇ ਨਾਲ ਮਿਲ ਕੇ ਇੱਕੀ ਲੱਖ ਰੁਪਏ ਦੀ ਠੱਗੀ ਮਾਰੀ ਸੀ। ਇਹ ਮਾਮਲਾ ਸਨ ਦੋ ਹਜ਼ਾਰ ਚੌਦਾਂ ਦੀ ਹੈ, ਜਦੋਂ ਇਸ ਦੀ ਰਿਪੋਰਟ ਲਿਖਵਾਈ ਗਈ ਸੀ। ਸੁਣੋ ਕੀ ਹੈ ਉੱਚ ਪੁਲਿਸ ਅਧਿਕਾਰੀ ਦਾ ਕਹਿਣਾ, ਕਿਵੇਂ ਇਸ ਨੂੰ ਫੜਿਆ ਗਿਆ।
ਹੈ ਕੀ ਇਹ ਮਾਮਲਾ?
ਇਹਦਾ ਨਾਂ ਹੈਗਾ ਮਨਪ੍ਰੀਤ ਕੌਰ, ਪਤਨੀ ਹੈਗੀ ਬਲਬੀਰ ਚੰਦ, ਪਿੰਡ ਦਾ ਹੈਗਾ ਭੱਦੋਂ, ਜਲੰਧਰ ਚ ਪੈਂਦਾ ਹੈਗਾ।
ਹੂੰ। ਜੀ।
ਇਹਨੇ ਇੱਕੀ ਲੱਖ ਦੀ ਠੱਗੀ ਮਾਰੀ ਸੀ, ਏਜੰਟ ਦਾ ਕੰਮ ਕਰਦੀ ਸੀ।
ਜੀ। ਜੀ।
ਇਹਦਾ ਨਾਲ ਘਰ ਵਾਲਾ ਸੀਗਾ, ਘਰ ਵਾਲੇ ਦੀ ਡੈਥ ਹੋ ਗਈ।
ਜੀ।
ਇਹ ਸੀ ਪੀਓ ਹੁਣ।
ਹਾਂਜੀ।
ਇਹ ਗੱਲ ਚੌਦਾਂ ਦੀ ਹੈ ਜੀ।
ਜੀ।
ਤੇ ਇਹਨੂੰ ਆਪਾਂ ਨੌ ਤਰੀਕ ਨੂੰ ਗ੍ਰਿਫਤਾਰ ਕੀਤਾ ਜੀ ਧੂਰਕੋਟ ਤੋਂ, ਇਹਦੇ ਪੇਕੇ ਪਿੰਡ ਤੋਂ।
ਅੱਛਾ ਜੀ। ਉਹਦੇ ਬਾਹਰ ਵਿਦੇਸ਼ ਭੇਜਣ ਦੇ ਮਾਮਲੇ 'ਚ ਨੇ?
ਹਾਂ ਵੀਰੇ, ਰਣਜੀਤ ਸਿੰਘ ਸੀ ਮੁੰਡਾ ਉੱਥੋਂ ਦਾ, ਚੱਕਰ ਦਾ ਜੀ, ਜਿਹਨੂੰ ਬਾਹਰ ਭੇਜਣਾ ਸੀ ਇਹਨਾਂ ਨੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਕੋਈ ਹੋਈ ਪੇਮੈਂਟ ਦੀ ਕੋਈ ਰਿਕਵਰੀ ਹੋਈ?
ਨਹੀਂ, ਰਿਕਵਰੀ ਕੋਈ ਨਹੀਂ ਹੋਈ ਜੀ।
ਅੱਛਾ, ਰਿਕਵਰੀ ਕੋਈ ਨਹੀਂ ਹੋਈ।
ਨਹੀਂ ਹੋਈ।
ਤੇ ਮਤਲਬ ਦੋ ਹਜ਼ਾਰ ਚੌਦਾਂ ਤੋਂ ਹੀ ਇਹ ਭਗੌੜੀ ਸੀ?
ਇਹ ਹਾਂ, ਉਦੋਂ ਭਗੌੜੀ ਸੀ, ਅਠਾਰਾਂ ਚ ਪੀਓ ਹੋ ਗਈ ਸੀ।
ਅੱਛਾ ਜੀ।
ਹਾਂਜੀ।
ਤੇ ਹੁਣ ਫੜ ਕੇ?
ਹਾਂ, ਨੌ ਤਰੀਕ ਨੂੰ ਫੜ ਕੇ ਕੱਲ੍ਹ ਪੇਸ਼ ਕੀਤੀ ਸੀ, ਇੱਕ ਦਿਨ ਰਿਮਾਂਡ ਸੀਗਾ ਜੀ, ਅੱਜ ਪੇਸ਼ ਕੋਰਟ 'ਚ ਪੇਸ਼ ਕਰ ਰਹੇ ਹਾਂ।
ਜੀ। ਕੁਝ ਪਤਾ ਲੱਗਿਆ ਕਿ ਇਹਨੇ ਹੋਰ ਵੀ ਇਦਾਂ ਦੇ ਕੇਸ ਕੀਤੇ ਆ ਕੋਈ?
ਨਹੀਂ, ਹੋਰ ਤਾਂ ਕੋਈ ਦੱਸਿਆ ਨਹੀਂ ਇਹਨੇ ਕੋਈ ਜੀ।
ਅੱਛਾ, ਅੱਗੇ ਪੁੱਛਗਿੱਛ ਹੋਊਗੀ ਫਿਰ ਪਤਾ ਲੱਗੂ।
ਹਾਂ, ਹੋਊਗਾ ਫਿਰ ਪਤਾ ਲੱਗੂ ਜੀ।
ਇਹ ਨਾ ਦੋ ਹਜ਼ਾਰ ਚੌਦਾਂ ਦੀ ਗੱਲ ਆ, ਇਹ ਮੇਰੇ ਹਸਬੈਂਡ ਨੇ ਠੱਗੀ ਮਾਰੀ ਸੀਗੀ ਇੱਕੀ ਲੱਖ ਦੀ, ਪਤਾ ਨਹੀਂ ਇੱਕੀ ਲੱਖ ਦੀ ਸੀ ਕਿੰਨੀ ਸੀਗੀ, ਮੈਨੂੰ ਇਸ ਗੱਲ ਦਾ ਨਹੀਂ ਪਤਾ।
ਹੂੰ। ਅੱਛਾ। ਹਾਂਜੀ।
ਉਹਨਾਂ ਦੇ ਦੋ ਤਿੰਨ ਵਿਆਹ ਸੀਗੇ ਅਤੇ ਮਤਲਬ ਕਿ ਪਤਾ ਹੀ ਨਹੀਂ ਉਹ ਕਿੱਥੇ ਪੈਸਾ ਲੈ ਕੇ ਜਾਂਦੇ ਕਿੱਥੇ ਨਹੀਂ।
ਹੂੰ।
ਇੱਕ ਤਾਂ ਉਹਨਾਂ ਦਾ ਦਿੱਲੀ ਵਿਆਹ ਹੋਇਆ ਸੀਗਾ, ਇੱਕ ਉਹਨਾਂ ਦਾ ਪਿੰਡ ਹੋਇਆ ਸੀਗਾ ਸ਼ਾਹਕੋਟ ਦੇ ਨਾਲ ਭੱਦੋ ਪਿੰਡ।
ਹਾਂ। ਅੱਛਾ।
ਅਤੇ ਇਹਨਾਂ ਨੇ ਦੱਸਣੀ ਕਿਹਨੂੰ ਕਹਿੰਦੇ ਆ, ਉਦੋਂ ਰਹਿੰਦੇ ਮੇਰੇ ਨਾਲ ਸੀਗੇ ਉਸ ਟਾਈਮ ਜਦੋਂ ਇਹਨਾਂ ਨੇ ਠੱਗੀ ਮਾਰੀ ਆ ਚੱਕਰ ਵਾਲਿਆਂ ਨੇ।
ਹੂੰ।
ਅਤੇ ਉਹਨਾਂ ਨੇ ਸਿਰਫ ਮੇਰੇ ਰਹਿਣ ਕਾਰਨ ਹੀ ਉਹਨਾਂ ਦੇ ਨਾਲ ਮਤਲਬ ਕਿ ਉਹਨਾਂ ਨੇ ਮੇਰਾ ਨਾਂ ਲਿਖਵਾ ਤਾ, ਪਰ ਮੈਨੂੰ ਇਸ ਬਾਰੇ ਕੁਛ ਨਹੀਂ ਸੀ ਪਤਾ ਕਿ ਮੇਰੇ 'ਤੇ ਇੱਦਾਂ ਕੋਈ ਪਰਚਾ ਹੈਗਾ ਵਾ।
ਹਾਂ। ਹਾਂ।
ਮੈਨੂੰ ਆਹ ਜਿੱਦੇ ਦਾ ਵੀ ਮਤਲਬ ਕਿ ਹੁਣ ਪਤਾ ਲੱਗਿਆ ਵੀ ਮੇਰੇ 'ਤੇ ਮੇਰਾ ਵੀ ਨਾਂ ਲਿਖਾਇਆ ਹੋਇਆ ਸੀ ਵਿੱਚ।
ਅੱਛਾ।
ਇਸ ਤੋਂ ਜ਼ਿਆਦਾ ਮੈਨੂੰ ਕੁਛ ਨਹੀਂ ਪਤਾ ਸੀਗਾ।
ਤੇ ਘਰ ਵਾਲਾ ਕਿੱਥੇ ਤੁਹਾਡਾ?
ਘਰ ਵਾਲੇ ਦੀ ਡੈਥ ਹੋ ਗਈ, ਜਿਨ੍ਹਾਂ ਨੇ ਕੇਸ ਕੀਤਾ ਉਹਨਾਂ ਦੀ ਵੀ ਡੈਥ ਹੋ ਗਈ।
ਅੱਛਾ। ਤੇ ਜਿਹਨਾਂ ਜਿਹੜਾ ਰੁਪਈਆ ਸੀ ਉਹਦੇ ਬਾਰੇ ਤੁਹਾਨੂੰ ਕੁਝ ਨਹੀਂ ਪਤਾ?
ਨਹੀਂ, ਉਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ। ਉਹ ਦਿੱਲੀ ਚਲੇ ਜਾਂਦੇ ਸੀ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ, ਮੁੜਦੇ ਹੀ ਨਹੀਂ ਸੀਗੇ।
ਠੀਕ ਹੈ। ਕਿੰਨੀ ਦੇਰ ਹੋ ਗਈ ਡੈਥ ਹੋਈ ਨੂੰ ਘਰ ਵਾਲੇ ਦੀ?
ਮੈਂ ਤਾਂ ਮੇਰੇ ਬੱਚੇ। ਹਾਂਜੀ, ਦੋ ਹਜ਼ਾਰ ਅਠਾਰਾਂ 'ਚ।
ਦੋ ਹਜ਼ਾਰ ਅਠਾਰਾਂ 'ਚ ਡੈਥ ਹੋ ਗਈ ਸੀ?
ਹਾਂਜੀ।